ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤੇ ਰੋਜ਼ ਦੀ ਤਰ੍ਹਾਂ ਅੱਜ ਵੀ ਆਪਾਂ ਫੇਰ ਆਏ ਤੂੜੀ ਦੀ ਬੋਲੀ ਤੇ। ਸਵੇਰ ਦੇ ਜਿਹੜੇ ਸੱਤ ਵੱਜ ਚੁੱਕੇ ਆ ਤੇ ਟਰਾਲੀਆਂ ਬਈ ਅੱਜ ਫੇਰ ਜਿਹੜੀਆਂ ਬਾਰਾਂ ਤੇਰਾਂ ਟਰਾਲੀਆਂ ਆਈਆਂ ਤੂੜੀ ਦੀਆਂ। ਤੇ ਕੱਲ੍ਹ ਵੀ ਜਿਹੜਾ ਰੇਟ ਸੀ ਤਿੰਨ ਸੌ ਸਾਢੇ ਤਿੰਨ ਸੌ ਦੇ ਆਸ-ਪਾਸ, ਤਿੰਨ ਸੌ ਪਚਵੰਜਾ ਰੁਪਏ ਰਿਹਾ ਸੀਗਾ। ਤੇ ਅੱਜ ਰੇਟ ਦੇਖਣ ਵਾਲਾ ਹੋਊ ਵੀ ਕੀ ਰੇਟ ਜਿਹੜਾ ਲੱਗਦਾ। ਤੇ ਨਗ ਜਿਹੜੇ ਅੱਜ ਜ਼ਿਆਦਾ ਆਏ ਆ, ਤੇ ਬਾਕੀ ਗਾਹਕ ਤੇ ਡਿਪੈਂਡ ਆ ਵੀ ਕਿੰਨੇ ਗਾਹਕ ਆਏ ਆ। ਤੇ ਬਾਕੀ ਪਤਾ ਲੱਗ ਜੂ, ਇੱਕ ਅੱਧਾ ਮਿੰਟ ਰਹਿ ਗਿਆ ਬਸ ਬੋਲੀ ਸ਼ੁਰੂ ਹੋਣ ਦੇ ਵਿੱਚ। ਟਾਈਮ ਤਾਂ ਪੂਰਾ ਹੋ ਹੀ ਚੁੱਕਿਆ, ਸੱਤ ਵੱਜ ਚੁੱਕੇ ਆ। ਤੇ ਲਾਈਵ ਨੂੰ ਬਈ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ ਜੀ, ਬਾਕੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਟਾਈਮ ਆ ਜਿਹੜਾ ਛੇ ਵੱਜ ਕੇ ਉਣਾਹਠ ਮਿੰਟ ਹੋ ਚੁੱਕੇ ਆ ਤੇ ਸੱਤ ਵੱਜਣ ਵਾਲੇ ਆ। ਤੇ ਬਾਕੀ ਦੇਖਦੇ ਹਾਂ ਗਾਹਕ ਗੂਕ ਕਿੰਨੇ ਕੁ ਆਏ ਆ, ਕਿੰਨੇ ਕੁ ਨਹੀਂ, ਤੁਸੀਂ ਦੇਖ ਸਕਦੇ ਹੋ। ਤੇ ਰੇਟ ਦਾ ਵੀ ਪਤਾ ਲੱਗ ਜੂ ਵੀ ਕੀ ਅੱਜ ਰੇਟ ਰਹਿੰਦਾ। ਬਈ ਲਾਈਵ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ ਜੀ। ਤੇ ਨਗ ਜਿਹੜੇ ਅੱਜ ਆਏ ਆ, ਦਸ ਬਾਰਾਂ ਨਗ ਆਏ ਆ ਤੂੜੀ ਦੇ। ਕੇਵਲ ਵੀ ਕਹਿੰਦੇ ਖੜਾ ਸੱਤ ਵੱਜ ਚੁੱਕੇ, ਪੂਰਾ ਟਾਈਮ ਹੋ ਗਿਆ, ਸੱਤ ਵੱਜ ਗਏ। ਤੇ ਕੱਲ੍ਹ ਵੀ ਜਿਹੜਾ ਰੇਟ ਸੀਗਾ ਤਿੰਨ ਸੌ ਤੋਂ ਲੈ ਕੇ ਤਿੰਨ ਸੌ ਪਚਵੰਜਾ ਰੁਪਏ ਜਿਹੜੀਆਂ ਟਰਾਲੀਆਂ ਲੱਗੀਆਂ ਸੀ। ਤੇ ਅੱਜ ਜਿਹੜਾ ਰੇਟ ਦੇਖਣ ਵਾਲਾ ਹੋਊ ਵੀ ਕੀ ਰੇਟ ਲੱਗਦਾ। ਤੇ ਸੱਤ ਵਜੇ ਜਿਹੜੀ ਬੋਲੀ ਪੂਰੀ ਸ਼ੁਰੂ ਹੋ ਜਾਂਦੀ ਹੈ ਤੇ ਸੱਤ ਵੱਜ ਚੁੱਕੇ ਆ। ਤੇ ਤੇ ਗਾਹਕ ਦੀ ਜਿਹੜੀ ਵੇਟ ਕਰਦੇ ਆ, ਚਲੋ ਇੱਕ ਅੱਧਾ ਗਾਹਕ ਹੋਰ ਆ ਜੇ ਤਾਂ। ਤੇ ਟਰਾਲੀਆਂ ਤੁਹਾਨੂੰ ਕਰਾ ਦਈਏ ਮਗਰ ਦੋ ਤੇ ਦੋ ਚਾਰ ਪੰਜ ਛੇ ਸੱਤ ਅੱਠ ਨੌ ਦਸ ਤੇ ਗਿਆਰਾਂ ਟਰਾਲੀਆਂ ਜਿਹੜੀਆਂ, ਗਿਆਰਾਂ ਬਾਰਾਂ ਟਰਾਲੀਆਂ ਜਿਹੜੀਆਂ ਅੱਜ ਆਈਆਂ। ਤੇ ਬਾਕੀ ਵੀ ਰੇਟ ਦੇਖਦੇ ਹਾਂ ਅੱਜ ਵੀ ਕੀ ਲੱਗਦਾ ਕੀ ਨਹੀਂ। ਤੇ ਕੱਲ੍ਹ ਦਾ ਵੀ ਜਿਹੜਾ ਰੇਟ ਸੀ ਤਿੰਨ ਸੌ ਤੋਂ ਲੈ ਕੇ ਤਿੰਨ ਸੌ ਪਚਵੰਜਾ ਰੁਪਈਏ ਤੱਕ ਜਿਹੜਾ ਕੱਲ੍ਹ ਰੇਟ ਰਿਹਾ ਸੀ। ਪਹਿਲਾਂ ਵੀ ਅੱਜ ਤੋਂ ਦੋ ਦਿਨ ਪਹਿਲਾਂ ਜਿਹੜਾ ਪੰਜ ਸੌ ਰੁਪਈਏ ਤੋਂ ਉੱਪਰ ਜਿਹੜੀ ਤੂੜੀ ਲੱਗਦੀ ਰਹੀ ਆ। ਤੇ ਕੱਲ੍ਹ ਟਰਾਲੀਆਂ ਜਿਹੜੀਆਂ ਗਿਆਰਾਂ ਬਾਰਾਂ ਆਈਆਂ ਸੀ ਤੇ ਕੱਲ੍ਹ ਰੇਟ ਜਿਹੜਾ ਡਾਊਨ ਪੈ ਗਿਆ ਸੀ। ਤੇ ਅੱਜ ਦੇਖਾਂਗੇ ਬਈ ਕੀ ਰੇਟ ਜਿਹੜਾ ਲੱਗਦਾ। ਤੇ ਬਾਕੀ ਗਾਹਕ ਜਿਹੜੇ ਅੱਜ ਥੋੜ੍ਹੇ ਜਿਹੇ ਘੱਟ ਹੀ ਲੱਗਦੇ ਆ, ਬਾਕੀ ਵੇਖਣ ਵਾਲਾ ਹੋਊਗਾ। ਟਾਈਮ ਆ ਜਿਹੜਾ ਸੱਤ ਵੱਜ ਕੇ ਇੱਕ ਮਿੰਟ ਹੋ ਚੁੱਕਿਆ। ਚਲੋ ਵੀ ਕਰਦੇ ਹਾਂ ਚੈੱਕ।
ਕਹਿਣਾ ਜੀ ਹਾਂ ਨਹੀਂ ਕੇਵਲ ਕਹਿੰਦੇ ਖੜਾ ਤੇ ਟਾਈਮ ਜਿਹੜਾ ਸੱਤ ਵੱਜ ਕੇ ਦੋ ਮਿੰਟ ਹੋ ਚੁੱਕਿਆ ਤੇ ਇੱਕ ਅੱਧਾ ਮਿੰਟ ਜਿਹੜਾ ਲੇਟ ਹੋਊਗੀ ਬੋਲੀ। ਕਈ ਵਾਰ ਵੀ ਗਾਹਕ ਗੂਕ ਵੇਟ ਕਰਦੇ, ਹੋਰ ਟਰਾਲੀਆਂ ਤੁਹਾਨੂੰ ਦਿਖਾ ਦਈਏ ਅੱਜ ਤੂੜੀ ਦੀਆਂ ਜਿਹੜੀਆਂ ਗਿਆਰਾਂ ਬਾਰਾਂ ਜਿਹੜੀਆਂ ਟਰਾਲੀਆਂ ਆਈਆਂ। ਤੇ ਵੀ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਤੇ ਬੋਲੀ 'ਚ ਇੱਕ ਅੱਧਾ ਦੋ ਮਿੰਟ ਜਿਹੜੀ ਲੇਟ ਹੋਊਗੀ ਤੇ ਸੱਤ ਵੱਜ ਕੇ ਪੰਜ ਕੁ ਮਿੰਟ ਤੇ ਜਿਹੜੀ ਬੋਲੀ ਸ਼ੁਰੂ ਹੋਊਗੀ ਅੱਜ। ਤੇ ਸੱਤ ਵੱਜ ਕੇ ਤਿੰਨ ਮਿੰਟ ਹੋ ਚੁੱਕੇ ਆ ਤੇ ਇੱਕ ਅੱਧਾ ਮਿੰਟ ਐਂ ਗਾਹਕ ਨੂੰ ਉਡੀਕਦੇ ਆ। ਤੇ ਲਾਈਵ ਨੂੰ ਵੀ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ ਜੀ। ਲਓ ਜੀ, ਬੋਲੀ ਜਿਹੜੀ ਸ਼ੁਰੂ ਹੋਣ ਵਾਲੀ ਹੈ, ਬਸ ਇੱਕ ਅੱਧਾ ਮਿੰਟ ਰਹਿ ਗਿਆ, ਵੇਟ ਕਰ ਰਹੇ ਕੋਈ ਗਾਹਕ ਆ ਜੇ ਤਾਂ। ਤੂੜੀ ਜਿਹੜੀ ਅੱਜ ਵੀ ਜਿਹੜੀ ਚੰਗੀ ਆਈ ਆ ਤੇ ਕੱਲ੍ਹ ਜਿੰਨੇ ਨਗ ਅੱਜ ਆ ਗਏ, ਕੱਲ੍ਹ ਦਸ ਬਾਰਾਂ ਨਗ ਕੱਲ੍ਹ ਆਏ ਸੀ, ਅੱਜ ਵੀ ਦਸ ਬਾਰਾਂ ਨਗ ਆਏ ਆ। ਤੇ ਰੇਟ ਦੇਖਣ ਵਾਲਾ ਹੋਊ ਅੱਜ ਕੀ ਰਹਿੰਦਾ। ਚੱਕੋ ਜੀ, ਬੋਲੀ ਹੋ ਗਈ ਸ਼ੁਰੂ। ਕਿਸਾਨ ਵੀਰੋ, ਤਰੀਕ ਅੱਜ ਹੋ ਗਈ ਚਾਰ ਜੁਲਾਈ ਦੋ ਹਜ਼ਾਰ ਪੱਚੀ, ਕੋਟਕਪੂਰੇ ਤੂੜੀ ਦੀ ਬੋਲੀ ਤੇ।
ਬਾਈ ਟਰਾਲੀ ਬਾਹਰ ਦੀ ਅੰਦਰ ਦੀ ਆ, ਬਾਹਰ ਦੀ ਹੈ। ਬੋਲੋ ਵੇ।
ਹੁਣ ਤਾਂ ਤੇਰੇ ਕੋਲੇ ਹੋਣੇ ਕੌਣ
ਨਹੀਂ, ਮੇਰੇ ਕੋਲ ਕਿਸੇ ਦਾ ਨੰਬਰ ਹੈ ਨਹੀਂ।
ਆ? ਦੋ ਸੌ ਰੁਪਿਆ, ਦੋ ਸੌ, ਦੋ ਸੌ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਦੋ ਸੌ ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ ਰੁਪਿਆ, ਢਾਈ ਸੌ ਬੋਲਣਾ ਬਾਈ ਕਿਨੇ?
ਠੀਕ ਹੈ, ਠੀਕ ਹੈ, ਚਾਲੀ ਕਰ, ਢਾਈ ਸੌ ਕਰ।
ਢਾਈ ਸੌ ਰੁਪਏ ਬਾਈ ਜੀ।
ਚੱਲ ਗਏ। ਨਹੀਂ ਵੇਚਣੀ।
ਲਓ ਵੀ ਪਹਿਲੀ ਟਰਾਲੀ ਢਾਈ ਸੌ ਰੁਪਏ ਲੱਗਿਆ ਸੀ ਵੀ ਨਹੀਂ ਵੇਚੀ ਕਿਸਾਨ ਵੀਰ ਨੇ ਰੇਟ ਥੋੜ੍ਹਾ ਕਰਕੇ, ਕਿਉਂਕਿ ਬਈ ਪਹਿਲਾਂ ਜਿਹੜਾ ਦੋ ਦਿਨ ਪਹਿਲਾਂ ਰੇਟ ਬਹੁਤ ਜ਼ਿਆਦਾ ਹੋ ਗਿਆ ਸੀ।
ਬੋਲੋ ਜੀ। ਆ ਜਾਓਗਾ ਤਿਆਰ? ਦੋ ਸੌ, ਦੋ ਸੌ, ਦੋ ਸੌ, ਦੋ ਸੌ ਬੋਲਾ ਬਾਈ ਕਿਨੇ? ਪੰਜ, ਦੋ ਸੌ ਪੰਜ ਆ ਬੱਗੂ, ਦੋ ਸੌ ਪੰਜ, ਦਸ, ਦਸ ਰੁਪਏ, ਪੰਦਰਾਂ ਰੁਪਏ, ਦੋ ਸੌ ਪੰਦਰਾਂ ਰੁਪਏ ਬੋਲਣਾ ਬਾਈ ਕਿਨੇ? ਬਾਈ ਜੀ ਦੋ ਸੌ ਪੰਦਰਾਂ ਰੁਪਏ ਬੱਗੂ ਤੂੜੀ ਵੇਚਣੀ ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਦੋ ਸੌ, ਦੋ ਸੌ, ਦੋ ਸੌ, ਦੋ ਸੌ ਅੱਛਾ ਦੋ ਸੌ ਪੰਜ, ਦਸ, ਦੋ ਸੌ ਦਸ ਰੁਪਏ, ਪੰਦਰਾਂ, ਦੋ ਸੌ ਪੰਦਰਾਂ ਬੋਲਣਾ ਬਾਈ ਕਿਨੇ? ਦੋ ਸੌ ਪੰਦਰਾਂ ਰੁਪਏ ਕਿਹਦੀ ਲੈ ਲਈ ਵੀਰੇ? ਦੋ ਸੌ ਪੰਦਰਾਂ
ਲਓ ਵੀ ਇਹ ਟਰਾਲੀ ਜਿਹੜੀ ਦੋ ਸੌ ਪੰਦਰਾਂ ਰੁਪਏ ਰਹਿ ਗਈ ਤੇ ਇਹ ਵੀ ਨਹੀਂ ਵੇਚਣੀ।
ਨਹੀਂ ਵੇਚਣੀ ਬਾਈ।
ਤਿੰਨ ਟਰਾਲੀਆਂ ਬੋਲੀ ਹੋਈ ਹੈ ਤੇ ਤਿੰਨੇ ਪਹਿਲੀਆਂ ਜਿਹੜੀਆਂ ਨਹੀਂ ਵੇਚੀਆਂ ਟਰਾਲੀਆਂ।
ਦਿੰਦਾ ਨਹੀਂ ਕੋਈ ਅੱਜ।
ਥੱਲੇ ਖੁੱਲੀ ਆ? ਹਾਂ ਬਾਈ, ਹਾਂ ਬੋਲਦਾ ਕੋਈ ਇੱਥੇ? ਆਇਓ ਫਿਰ ਗਾ।
ਖੜ ਜਾ ਤੂੰ, ਟਾਪ ਵੇਖ ਲੈ ਜੇ। ਕਿਹਦੀ ਆ ਬਾਈ?
ਆਪਣੀ ਅੰਦਰ ਦੀ ਆ।
ਅੰਦਰ ਦੀ ਤੂੜੀ ਬੋਲੋ ਜੀ, ਬੋਲੋ ਬੋਲੋ। ਹਾਂ ਸਰ ਜੀ, ਦੋ ਸੌ ਪੰਜ, ਦਸ, ਪੰਦਰਾਂ, ਦੋ ਸੌ ਪੰਦਰਾਂ ਬੋਲਾਂਗੇ ਨਾ? ਹਾਂ ਬਾਈ, ਦੋ ਸੌ ਪੰਦਰਾਂ। ਦੇਖ ਬਾਈ ਓਏ,
ਲੋ ਜੀ, ਦੋ ਸੌ ਤੇ ਪੰਦਰਾਂ ਰੁਪਏ ਲੱਗੀ ਆ। ਤੇ ਜਿਹੜੀਆਂ ਪਹਿਲੀਆਂ ਤਿੰਨ ਚਾਰ ਟਰਾਲੀਆਂ ਵੀ ਬੋਲੀ ਲੱਗੀ ਸੀ ਪਰ ਨਹੀਂ ਵੇਚੀਆਂ ਕਿਸਾਨ ਵੀਰ ਨੇ। ਇਹ ਦੋ ਸੌ ਪੰਦਰਾਂ ਰੁਪਏ ਵਿਕੀ ਆ ਅੰਦਰ ਦੀ ਤੂੜੀ।
ਉਹ ਤਿੰਨ ਸੌ ਰੁਪਏ ਕਿਰਾਇਆ ਪੰਜ ਕਰੀ ਦਾ।
ਉਹ ਕਿਰਾਇਆ ਭਰਾਵਾ ਦੋ ਸੌ ਪੰਦਰਾਂ।
ਦੋ ਸੌ ਪੰਦਰਾਂ ਲਿਖਿਆ। ਨਹੀਂ, ਸਹੀ ਗੱਲ, ਆਪਣੇ ਕੋਈ ਪੈ ਸਕਦਾ।
ਦੋ ਸੌ ਪੰਦਰਾਂ ਰੁਪਏ
ਆ ਕਿਹਦੀ ਆ ਬਾਈ? ਬੋਲੋ ਜੀ। ਉਹਦੇ ਨੂੰ ਕੀ ਹੁੰਦਾ? ਬੋਲੋ ਬੋਲੋ, ਨਹੀਂ ਬੋਲਦਾ ਕੋਈ? ਲਾ ਜਾਓ ਅੱਗੇ ਫਿਰ। ਚਲੋ ਫਿਰ। ਆ ਕਿਹਦੀ ਆ ਬਾਈ? ਬੋਲੋ ਜੀ। ਦੋ ਸੌ, ਦੋ ਸੌ, ਦੋ ਸੌ, ਦੋ ਸੌ, ਦੋ ਸੌ ਬੋਲਣਾ ਬਾਈ ਕਿਹੜੇ? ਹਾਂ ਬਾਈ, ਦੋ ਸੌ ਰੁਪਏ ਨਹੀਂ ਲੱਗੀ ਬਈ।
ਲੋ ਵੀ ਇਹ ਵੀ ਟਰਾਲੀ ਜਿਹੜੀ ਕਿਸਾਨ ਵੀਰ ਨੇ ਨਹੀਂ ਵੇਚੀ, ਤੇ ਇੱਕ ਟਰਾਲੀ ਵੀ ਵਿਕੀ ਆ ਦੋ ਸੌ ਪੰਦਰਾਂ, ਦੂਜੀਆਂ ਬੋਲੀ ਜ਼ਰੂਰ ਹੋਈ ਜਾਂਦੀ ਆ ਤੇ ਪਰ ਕਿਸਾਨ ਵੀਰਾਂ ਨੇ ਨਹੀਂ ਇੰਨੇ ਘੱਟ ਰੇਟ ਤੇ ਵੇਚਣੀ।
ਬੋਲੋ ਬਾਈ, ਦੋ ਸੌ ਪੱਚੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਦੋ ਸੌ ਪੱਚੀ ਬੋਲਣਾ ਕਿ ਦੋ ਸੌ ਪੱਚੀ ਰੁਪਏ ਬਾਈ।
ਲੋ ਵੀ ਦੋ ਸੌ ਤੇ
ਹਾਂ, ਚੀਜ਼ ਆਪਾਂ ਦੇਖ ਬਾਈ ਓਏ, ਆ ਜਾ ਕੋਈ ਵੇਚੀ ਜਾਂਦਾ ਸੀ ਯਾਰ ਬਾਈ। ਵੀਡੀਓ ਤਾਂ ਉਹਨੇ ਸਹੀ ਪਾਈ ਆ, ਕਹਿੰਦਾ ਅੱਜ ਦਾ ਭਾਅ ਤਾਂ ਚਾਰ ਹੈਗਾ ਪੰਜ ਸੌ ਪੈਂਤੀ ਰੁਪਏ, ਇਹ ਨਹੀਂ ਵੀ ਚਾਰਾਂ ਦਿਨਾਂ ਨੂੰ ਢਾਈ ਸੌ ਵੀ ਹੋ ਸਕਦਾ।
ਖੜ ਜਾ, ਫਿਰ ਨਾਲ ਹੀ ਲੈ ਜੀ। ਹਾਂ ਹਾਂ, ਇਹ ਕਿਹਦੀ ਆ ਟਰਾਲੀ? ਉਸੇ ਦੀ ਆ ਨਾ। ਚੱਲ ਗਏ ਇਹੀ ਪਾ ਹੈ। ਲਿਖ ਬਈ ਆ ਵੀ ਯਾਰ।
ਕੀ ਪਾ?
ਦੋ ਸੌ ਪੱਚੀ। ਚੱਲਦੇ ਚੱਲਦੇ, ਇੱਕ ਮਿੰਟ। ਉਹ ਚੱਲਦੇ ਹੀ, ਖੜ ਜਾ ਇੱਕ ਮਿੰਟ। ਆਇਆ
ਕਰਨੀ ਆ ਤੇ ਆ ਗਈ, ਠੀਕ ਹੈ, ਨਹੀਂ ਤਾਂ ਨਾ ਸਹੀ ਆ।
ਚੱਲ ਬੋਲੇ ਪੰਜਾਹ ਹਿੰਦੂ ਦੇ ਚੱਲ।
ਆਪਾਂ ਕਿਹੜਾ ਸ਼ਾਮ ਨੂੰ ਸਰਦੀ ਆ ਤਾਂ ਸ਼ਾਮ ਨੂੰ ਜਾਣੀ ਆ ਉਹ।
ਆ ਲਾ ਫਿਰ। ਕਿਹਦੀ ਆ ਬਈ?
ਪੁੱਛ ਲਾ ਜੋਕਰ ਪਾਪੀ ਕਰਦਾ।
ਅੰਦਰ ਦੀ ਆ। ਬੋਲੋ ਬਾਈ। ਹਾਂ, ਛੋਗਾ
ਆਇਆ ਕਹਿੰਦਾ ਉੱਤੇ
ਇਹ ਪੰਜ ਸੌ ਦੀ ਨਾ ਮੇਰੇ ਅੱਗੇ ਹੋਵੇ ਤਾਂ ਪੈਸੇ ਲਾ ਦੇਣਾ ਇਹਨੂੰ। ਮਾੜਾ ਮੋਟਾ ਬੋਲਿਆ ਕਰੋ ਯਾਰ।
ਹੋਰ ਹੀ ਅੱਗੇ ਲੈਣੀ ਹੈ ਚੀਜ਼, ਮਾੜਾ ਜਿਹਾ ਕਰ ਦਿਆ ਕਰੋ ਹੱਲ ਯਾਰ, ਤਾਂ ਖਾ ਯਾਰ।
ਹਾਂ ਓਏ, ਨਹੀਂ ਨਹੀਂ ਨਹੀਂ
ਲਓ ਜੀ, ਇਹ ਵੀ ਟਰਾਲੀ ਜਿਹੜੀ ਕਿਸੇ ਨੇ ਬੋਲੀ ਨਹੀਂ ਲਾਈ ਤੇ ਟਰਾਲੀਆਂ ਅੱਜ ਜ਼ਿਆਦਾ ਆਈਆਂ।
ਇਹਦਾ ਰੇਟ ਨਹੀਂ ਨਹੀਂ ਅੰਦਰ ਦੀ ਆ ਬਾਈ। ਥੋੜਾ ਕਿਉਂ ਹੈ? ਵੱਡਾ ਕਿੱਡਾ ਕੁ ਚਾਹੀਦਾ? ਦਸ ਗਿਆਰਾਂ ਕੁਇੰਟਲ ਤਾਂ ਹੈਗਾ। ਹਾਂ ਬੋਲ। ਹਾਂ ਮੈਂ ਤਿਆਰ। ਹਾਂ ਬੋਲਾਂਗੇ ਨੇ।
ਇਹ ਬੋਲਦੇ ਨਹੀਂ ਬਾਬਾ।
ਦੋ ਸੌ ਰੁਪਿਆ, ਦੋ ਸੌ, ਦੋ ਸੌ।
ਇੱਥੇ ਰੱਖਿਆ ਗਿਆ ਨਾ ਬਾੜਾ ਯਾਰ।
ਟਾਪ ਤਾਂ ਪਾਈਏ ਮਾੜਾ ਜਿਹਾ ਬੋਲੋ ਜਰਾ।
ਹਾਂ, ਨਹੀਂ ਨਹੀਂ, ਚਾਹੀਦਾ ਚਾਹੀਦਾ।
ਹਾਂ ਬੱਗੂ, ਦੋ ਸੌ ਬੋਲਣਾ ਬਾਈ ਕਿਨੇ ਬਾਈ ਜੀ? ਦੋ ਸੌ ਰੁਪਏ ਦੇਖ ਬਾਈ ਓਏ।
ਲਓ ਵੀ, ਦੋ ਸੌ ਰੁਪਏ ਰਹਿ ਗਈ ਤੇ ਮਗਰ ਦੋ ਟਰਾਲੀਆਂ ਹੋਰ ਰਹਿ ਗਈਆਂ। ਤੇ ਕੱਲ੍ਹ ਵੀ ਸਾਢੇ ਤਿੰਨ ਸੌ ਨੂੰ ਵਿਕੀ, ਸ਼ਾਇਦ ਦੋ ਸੌ ਨੂੰ ਵੀ ਰਹਿ ਗਈ ਤੇ ਪਹਿਲਾਂ ਵੀ ਪੰਜ ਸੌ ਨੂੰ ਵੀ ਦੋ ਦਿਨ ਵਿਕਦੀ ਰਹੀ ਹੈ। ਤੇ ਰੇਟ ਆ ਵੀ ਜਿਹੜਾ ਅੱਜ ਜਮਾਂ ਹੀ ਥੱਲੇ ਜਾ ਵੜਿਆ।
ਹਾਂ, ਉਧਰ ਨਹੀਂ ਜਾਣੀ। ਨਹੀਂ ਨਹੀਂ। ਹਾਂ ਬੋਲੋ ਬਾਈ। ਸੌ ਰੁਪਿਆ, ਸੌ ਰੁਪਿਆ ਚਰੀ ਵਾਲਾ ਭਾ, ਸੌ ਰੁਪਿਆ ਬੋਲਣਾ ਬਾਈ ਕਿਨੇ ਬਾਈ? ਸੌ ਰੁਪਿਆ ਵਿਕਦੀ ਆ। ਠੀਕ ਆ ਬਾਈ। ਚਲੋ ਬਾਈ। ਲਾ ਬਾਈ, ਸੌ ਸੌ ਰੁਪਏ ਦੀ ਤੂੜੀ ਆ।
ਹੈਂ? ਪੰਦਰਾਂ ਦੀ ਲੈ ਲਾ ਭਰਾਵਾ, ਤੇ ਖੜੀ ਆਉਂਦੀ ਇਹ ਤੂੰ ਨਾ ਤੂੰ ਤੂੜੀ ਆਉਣੀ ਨਹੀਂ, ਵੇਖ ਲੈ ਉਹੀ ਤਾਂ ਗੱਲ ਆ। ਦੱਸਾਂ ਨਖਰੇ
ਮੁੜ ਕੇ ਤਿੰਨ ਦਿਨਾਂ ਤੇ ਲੈਣਗੇ।
ਤੂੜੀ ਵਾਲਾ ਜੇ ਕਹੀਏ ਨਾ ਕਿਸੇ ਨੂੰ, ਅਗਲਾ ਕੰਮ ਦਾ।
ਅੱਜ ਦਾ ਮੌਕਾ ਖੁੱਜਾ ਫੇਰ ਤੇ
ਤੇ ਹੋਰ ਤੇ ਅੱਜ ਕਿਸੇ ਨੇ ਫੋਨ ਨਹੀਂ ਲਾਇਆ ਤੇ ਕੱਲ ਨੂੰ ਕਹਿਣਗੇ ਮੰਡੀ ਸੀ, ਤੂੰ ਦੱਸੀ ਨਹੀਂ ਹੈਂ।
ਹਾਂ ਹਾਂ, ਦੱਸੀ ਨਹੀਂ।
ਲਓ ਜੀ, ਲਓ ਵੀ ਅੱਜ ਜਿਹੜਾ ਰੇਟ ਦੋ ਸੌ ਤੇ ਢਾਈ ਸੌ ਦੇ ਵਿੱਚ ਹੀ ਰਹਿ ਗਿਆ ਤੇ ਕੁਛ ਟਰਾਲੀਆਂ ਕਿਸਾਨ ਵੀਰਾਂ ਨੇ ਵੇਚਤੀਆਂ ਤੇ ਕੁਛ ਉਵੇਂ ਹੀ ਨਹੀਂ ਵੇਚੀਆਂ ਘੱਟ ਰੇਟ ਕਰਕੇ। ਤੇ ਧੰਨਵਾਦ ਸਾਰੇ ਵੀਰਾਂ ਦਾ।